ਉਹਨਾਂ ਲੱਗਿਆ ਹੋਇਆ ਇਹਨਾਂ ਦੇ ਮਗਰ। ਚਲੋ ਹੁਣ ਸ਼ੁਕਰ ਹੈ ਉਹ ਘਰੇ ਬਹਿ ਗਏ, ਸਾਰੇ ਬਹਿ ਗਏ, ਦੋ ਤਿੰਨ ਰਹਿੰਦੇ ਸੀ ਉਹ ਪਰਸੋਂ ਬਹਿ ਗਏ। ਜਿੱਤ ਕੇ ਐਡੇ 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 ਮਹਿਲ ਨੇ ਇਹਨਾਂ ਦੇ, ਤਿਹਾੜ ਜੇਲ੍ਹ ਤੋਂ ਉੱਚੀਆਂ ਉੱਚੀਆਂ ਇਹਨਾਂ ਦੀਆਂ ਕੰਧਾਂ ਨੇ ਘਰਾਂ ਦੀਆਂ, ਉਹ ਐਡੇ ਐਡੇ ਦਰਵਾਜ਼ੇ ਨੇ, ਤਿੰਨ ਜਾਣੇ ਲਾਉਂਦੇ ਹੋਣਗੇ ਕੁੰਡਾ, ਜਿੱਤ ਕੇ ਕੁੰਡੇ ਹੀ ਲਾ ਲੈਂਦੇ ਸੀ ਅੰਦਰੋਂ, ਟੀ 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 ਬੰਦ, ਵੀ ਲੋਕ ਨਾ ਆ ਜਾਣ ਕਿਤੇ। ਹੁਣ ਪੌਣੇ ਪੰਜ ਸਾਲ ਉਹਦੇ ਨਜ਼ਾਰੇ ਲਏ, ਪੌਣੇ ਪੰਜ ਸਾਲ ਬਾਅਦ ਆਲੇ ਦੁਆਲੇ ਵਾਲੇ ਕਹਿਣ ਲੱਗ ਜਾਂਦੇ ਸੀ ਅਫਸਰ ਵਗੈਰਾ, ਸਰ ਹੁਣ ਵੋਟ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਆ ਗਈਆਂ, ਕੁੰਡਾ ਖੋਲ ਲਈਏ। ਕਹਿੰਦੇ ਖੋਲ ਲਓ। ਫਿਰ ਲੱਗ ਗਏ ਤਿੰਨ ਜਾਣੇ, ਕੁੰਡਾ ਤਾਂ ਖੋਲ ਲਿਆ, ਦਰਵਾਜ਼ਾ ਨਾ ਖੁੱਲੇ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੋਂ। ਉਹ ਕਹਿੰਦੇ ਨਹੀਂ ਜੀ ਲੱਕੜ ਨਹੀਂ ਫੁੱਲੀ। ਕਹਿੰਦੇ ਫੇਰ ਕਿਉਂ ਨਹੀਂ ਖੁੱਲਦਾ? ਕਹਿੰਦੇ ਲੋਕ ਬਾਹਰੋਂ ਲਾ ਗਏ ਜੀ, ਲੋਕਾਂ ਨੇ ਬਾਹਰੋਂ ਲਾਤਾ। ਕਹਿੰਦੇ ਰਹੋ ਅੰਦਰ ਹੀ ਹੁਣ। ਚਲੋ ਸ਼ੁਕਰ ਹੈ ਅੱਜ ਇੱਕ ਤਾਂ ਊਂ ਖੁਸ਼ੀ ਵਾਲਾ ਦਿਨ ਹੈ, ਚਲੋ ਪਰ ਮੇਰੇ ਬਹਾਨੇ ਹੀ ਸਹੀ, ਦੋ ਪਲ ਲਈ ਸਹੀ, ਤੁਹਾਡੇ ਚਿਹਰਿਆਂ ਤੇ ਮੁਸਕਰਾਹਟ ਤਾਂ ਆਈ ਹੈ ਯਾਰ। ਆਹੀ ਤਾਂ ਹੱਸਦਾ ਖੇਡਦਾ ਪੰਜਾਬ ਸੀ ਸਾਡਾ, ਕਿੱਧਰ ਸਾਨੂੰ ਲੈ ਗਏ ਤੋਰ ਤੋਰ ਕੇ। ਇਹ ਰੋਂਦਾ ਪਿੱਟਦਾ ਪੰਜਾਬ ਬਣਾ ਕੇ ਰੱਖਤਾ ਸੀ। ਆਪਾਂ ਇਕੱਠੇ ਰਵਾਂਗੇ। ਪੰਜਾਬ ਸਰਕਾਰ ਦੇ ਪਰਿਵਾਰ 'ਚ ਤੁਹਾਡਾ ਸਵਾਗਤ ਕਰਦਾ ਔਰ ਉਮੀਦ ਕਰਦਾ ਕਿ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਓਗੇ। ਔਰ ਜਿਹੜੇ ਬੰਦੇ ਦਾ ਕੰਮ ਹੋ ਗਿਆ ਤੁਹਾਡੇ, ਕਿਉਂਕਿ ਤੋਂ ਤੜਕੀ ਬੰਦਾ ਨਾ ਗੁਰਦੁਆਰੇ, ਮੰਦਰ, ਮਸਜਿਦ ਜਾ ਕੇ ਆਉਂਦਾ ਸਰਕਾਰ ਦੇ ਕਿਸੇ ਦਫ਼ਤਰ ਜਾਣ ਤੋਂ ਪਹਿਲਾਂ, ਵੀ ਪ੍ਰਮਾਤਮਾ ਤੇਰਾ ਹੀ ਰੂਪ ਬੈਠਾ ਹੋਵੇ ਉਹ ਕੁਰਸੀ ਤੇ, ਕੰਮ ਹੋ ਜੇ ਅੱਜ ਤਾਂ ਕਬੀਲਦਾਰੀ ਲੀਹ ਤੇ ਆ ਜਾਊਗੀ। ਤੇ ਮੂਹਰੋਂ ਤੁਸੀਂ ਜੇ ਜਵਾਬ ਦੇ ਦੋ ਤਾਂ ਸਮਝ ਲਓ ਰੱਬ ਦੀ ਦੁਆ ਮੋੜਤੀ, ਤੇ ਜੇ ਤੁਸੀਂ ਕੰਮ ਕਰਤਾ ਬਜ਼ੁਰਗੋ ਕੋਈ ਗੱਲ ਨਹੀਂ, ਦੋ ਕੁ ਕਾਗਜ਼ ਘੱਟ ਨੇ ਮੈਂ ਆਪੇ ਠੀਕ ਕਰਾ।